ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਤੇ ਮੰਚ ਦੇ ਸਾਹਮਣੇ ਬੈਠੇ ਵਿਦਵਾਨ ਸੱਜਣ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇਸ ਕਾਨਫਰੰਸ ਦੇ, ਵਰਲਡ ਪੰਜਾਬੀ ਕਾਨਫਰੰਸ ਦੇ ਆਰਗੇਨਾਈਜ਼ਰਸ ਡਾਕਟਰ ਹਰਜੋਤ ਸਿੰਘ ਤੇ ਡਾਕਟਰ ਗੁਰਪਾਲ ਸਿੰਘ ਸੰਧੂ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਟੌਪਿਕ, ਕਿਉਂਕਿ ਅਸੀਂ ਇਹ ਜਿਹੜੀ ਕਾਨਫਰੰਸ ਆ ਗੁਰੂ ਅਮਰਦਾਸ ਜੀ ਦੇ 450 ਸਾਲਾ ਜੋਤੀ ਜੋਤ ਪੁਰਬ ਤੇ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਹੈ, ਤਾਂ ਮੇਰਾ ਖਿਆਲ ਹੈ ਕਿ ਇਸ ਤੋਂ ਵਧੀਆ ਵਿਸ਼ਾ ਜਿਹੜਾ ਆ ਕਾਨਫਰੰਸ ਦਾ ਨਹੀਂ ਹੋ ਸਕਦਾ ਸੀ। ਜਿੱਥੋਂ ਤੱਕ ਸੇਵਾ ਦੀ ਗੱਲ ਕਰਦੇ ਹਾਂ ਅਸੀਂ, ਤਾਂ ਸਿੱਖ ਧਰਮ ਦੇ ਵਿੱਚ ਜੋ ਦੋ ਮੁੱਢਲੇ ਥੰਮ੍ਹ ਹਨ, ਸੇਵਾ ਤੇ ਸਿਮਰਨ ਹਨ, ਤੇ ਉਹਨਾਂ ਦੇ ਉੱਤੇ ਹੀ ਸਿੱਖ ਧਰਮ ਜਿਹੜਾ ਖੜਾ ਹੈ। ਤਾਂ ਇਹਦੇ ਵਾਸਤੇ ਗੁਰੂ ਅਰਜਨ ਦੇਵ ਜੀ ਨੇ ਬਹੁਤ ਹੀ ਸੁੰਦਰ ਪਰਿਭਾਸ਼ਾ ਧਰਮ ਦੀ ਦਿੱਤੀ ਹੈ ਕਿ ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਿ ਪ੍ਰਮਾਤਮਾ ਦਾ ਨਾਮ ਸਿਮਰਨਾ ਹੈ ਤੇ ਨਿਰਮਲ ਕਰਮ ਕਰਨਾ ਹੈ। ਨਿਰਮਲ ਕਰਮ ਜਿਹੜਾ ਆ, ਉਹਦਾ ਸਭ ਤੋਂ ਜਿਹੜਾ ਸਿਖਰਲਾ ਰੂਪ ਹੈ, ਉਹ ਸੇਵਾ ਹੈ। ਇਸ ਕਰਕੇ ਜਿਹੜਾ ਸੇਵਾ ਆ, ਇੱਕ ਬਹੁਤ ਹੀ ਵੱਡਾ ਜਿਹੜਾ ਸਿਧਾਂਤ ਹੈ ਸਿੱਖੀ ਦੇ ਵਿੱਚ, ਜਿਹਦੇ ਰਾਹੀਂ ਗੁਰੂ ਸਾਹਿਬ ਨੇ ਬਹੁਤ ਸਾਰੀਆਂ ਸਮਾਜਿਕ ਕੁਰੀਤੀਆਂ ਤੇ ਹੋਰ ਜਿਹੜੇ ਸਮਾਜ ਦੇ ਤਰੱਕੀ ਵਾਸਤੇ ਕਾਰਜ ਸੀਗੇ, ਉਹ ਕੀਤੇ। ਜਿਸ ਤਰ੍ਹਾਂ ਅਸੀਂ ਭਾਰਤੀ ਪਰੰਪਰਾ ਦੀ ਗੱਲ ਕਰਦੇ ਹਾਂ, ਤੇ ਭਾਰਤੀ ਪਰੰਪਰਾ ਦੇ ਵਿੱਚ ਜਿਹੜਾ ਉਸ ਟਾਈਮ ਤੇ ਪ੍ਰਚਲਿਤ ਪਰੰਪਰਾ ਸੀ, ਉਹ ਸੀ ਕਿ ਤਿਆਗ ਦੀ ਪਰੰਪਰਾ ਸੀ। ਤੇ ਬ੍ਰਾਹਮਣ ਦੀ ਸੇਵਾ ਦੀ ਗੱਲ ਹੋਈ ਹੈ ਕਿ ਬ੍ਰਾਹਮਣ ਦੀ ਸੇਵਾ ਉੱਤਮ ਮੰਨੀ ਜਾਂਦੀ ਸੀ, ਤੇ ਸੇਵਾ ਦਾ ਜਿਹੜਾ ਕਨਸੈਪਟ ਸੀ ਕਿ ਸ਼ੂਦਰ ਜਿਹੜਾ ਹੈ ਵਰਨ ਵੰਡ ਦੇ ਹਿਸਾਬ ਨਾਲ ਸੇਵਾ ਕਰੇਗਾ, ਪਰ ਉਹ ਸਿੱਖੀ ਦੇ ਜੋ ਸੰਕਲਪ ਹੈ ਉਹਦੇ ਨਾਲ ਮੇਲ ਨਹੀਂ ਖਾਂਦਾ, ਕਿਉਂਕਿ ਸ਼ੂਦਰ ਨੂੰ ਕੰਪਲਸਰੀ ਤੌਰ ਤੇ ਸੇਵਾ ਕਰਨੀ ਪੈ ਰਹੀ ਸੀ ਵਰਨ ਵੰਡ ਦੇ ਕਾਰਨ, ਜਦਕਿ ਉਹ ਸਵੈ ਇੱਛਤ ਸੇਵਾ ਨਹੀਂ ਕਰ ਰਿਹਾ ਸੀ। ਤੇ ਇਸੇ ਤਰ੍ਹਾਂ ਜੋ ਆਪਣੇ ਅੰਤःਕਰਨ ਨੂੰ ਸ਼ੁੱਧ ਕਰਨ ਦਾ ਮਾਰਗ ਸੀ, ਉਹ ਭਾਰਤੀ ਪਰੰਪਰਾ ਦੇ ਵਿੱਚ ਤਿਆਗ ਦਾ ਮਾਰਗ ਸੀ, ਹਠ ਯੋਗ ਦਾ ਮਾਰਗ ਸੀ, ਜਿੱਥੇ ਹਠ ਕਰਕੇ ਅਸੀਂ ਜਾਂ ਦੁਨੀਆ ਨੂੰ ਤਿਆਗ ਕਰਕੇ ਜਿਹੜਾ ਆ ਪਰਮਾਤਮਾ ਦੀ ਪ੍ਰਾਪਤੀ ਦਾ ਮਾਰਗ ਜਿਹੜਾ ਆ ਉਹ ਚੁਣਦੇ ਸੀ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਅਹੰਕਾਰ ਸ਼ਾਮਲ ਸੀ। ਸੋ ਗੁਰੂ ਸਾਹਿਬ ਨੇ ਇਸ ਨੂੰ ਸੇਵਾ ਦੇ ਵਿੱਚ ਬਦਲ ਦਿੱਤਾ ਤੇ ਜਿਹੜਾ ਸਹਿਜ ਮਾਰਗ ਸੀ, ਸੇਵਾ ਦੇ ਥਰੂ ਪਰਮਾਤਮਾ ਦੀ ਪ੍ਰਾਪਤੀ ਦਾ ਮਾਰਗ ਜਿਹੜਾ ਆ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਕਿ ਅਸੀਂ ਹਠ ਯੋਗ ਦੀ ਜਗ੍ਹਾ ਤੇ ਦੁਨੀਆ ਦੇ ਵਿੱਚ ਰਹਿੰਦੇ ਹੋਏ ਅਸੀਂ ਜਿਹੜੀ ਸੇਵਾ ਕਰਕੇ ਹੀ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਆ ਕਰ ਸਕਦੇ ਹਾਂ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਤਾਂ ਉਹ ਜਿਹੜਾ ਇੱਕ ਟੋਟਲ ਸ਼ਿਫਟ ਸੀ ਜੋ ਭਾਰਤੀ ਪਰੰਪਰਾ ਦੇ ਵਿੱਚ ਪ੍ਰਚਲਿਤ ਸੀ ਕਿ ਅਸੀਂ ਹਠ ਯੋਗ ਨਾਲ, ਤਿਆਗ ਨਾਲ ਜਾਂ ਸੰਨਿਆਸ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਕਰਨੀ ਆ, ਤੇ ਉਹ ਜਿਹੜੀ ਪ੍ਰਾਪਤੀ ਦਾ ਮਾਰਗ ਸੀ ਗੁਰੂ ਸਾਹਿਬ ਨੇ ਸੇਵਾ ਦੇ ਥਰੂ ਜਿਹੜਾ ਆ ਉਹ ਕਰ ਦਿੱਤਾ। ਇਹ ਇੱਕ ਵੱਡਾ ਸੰਕਲਪ ਸੀ ਸਿੱਖਾਂ ਵਾਸਤੇ ਜੋ ਗੁਰੂ ਸਾਹਿਬ ਨੇ ਦਿੱਤਾ। ਤੇ ਜਿਹੜੀ ਗੁਰੂ ਸਾਹਿਬ ਨੇ ਆਪ ਜਿਹੜੀ ਸੇਵਾ ਦੀ ਪਰੰਪਰਾ ਜਿਹੜੀ ਆ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਕਿ ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਕਰਦੇ ਹਾਂ ਤਾਂ ਉਹਨਾਂ ਨੇ ਆਪ ਕੀ ਕਰਤਾਰਪੁਰ ਸਾਹਿਬ ਦੇ ਜਦੋਂ ਵਸਾਇਆ ਤਾਂ ਉਸ ਵੇਲੇ ਉੱਥੇ ਖੇਤੀ ਕੀਤੀ ਆ ਤੇ ਜੋ ਵੀ ਖੇਤੀ ਦੀ ਉਪਜ ਸੀ ਤਾਂ ਉਹ ਸੰਗਤੀ ਰੂਪ ਦੇ ਵਿੱਚ, ਲੰਗਰ ਦੇ ਰੂਪ ਦੇ ਵਿੱਚ ਜਿਹੜੀ ਆ ਉਹ ਵਰਤਾਈ ਜਾਂਦੀ ਸੀ। ਤਾਂ ਇਹ ਜਿਹੜੀ ਪਰੰਪਰਾ ਆ ਸਾਰੇ ਗੁਰੂ ਸਾਹਿਬਾਨ ਦੇ ਸਮੇਂ ਤੱਕ ਜਾਰੀ ਰਹੀ ਤੇ ਅਸੀਂ ਭਲੀ ਪ੍ਰਕਾਰ ਜਾਣਦੇ ਹਾਂ ਕਿ ਸੇਵਾ ਦੇ ਕਾਰਨ ਹੀ ਭਾਈ ਲਹਿਣਾ ਗੁਰੂ ਅੰਗਦ ਦੇਵ ਬਣੇ। ਅਮਰੂ ਨਿਥਾਵਾ ਕਹਿੰਦੇ ਸੀ ਲੋਕ ਗੁਰੂ ਅਮਰਦਾਸ ਜੀ ਨੂੰ, ਤਾਂ ਉਹਨਾਂ ਨੇ ਗੁਰੂ ਅਮਰਦਾਸ ਜੀ ਬਣੇ। ਤਾਂ ਇਸ ਤਰ੍ਹਾਂ ਭਾਈ ਜੇਠਾ ਜੀ ਜਿਹੜੇ ਆ ਉਹ ਗੁਰੂ ਰਾਮਦਾਸ ਬਣੇ। ਤੇ ਇਹ ਜਿਹੜਾ ਸਿਰਫ ਸਾਰਾ ਸੰਭਵ ਹੋ ਸਕਿਆ ਆ ਉਹ ਸੇਵਾ ਦੇ ਕਾਰਨ ਹੀ ਸੰਭਵ ਹੋ ਸਕਿਆ ਹੈ। ਤਾਂ ਸੇਵਾ ਦਾ ਮਾਰਗ ਜਿਹੜਾ ਸਿੱਖੀ ਦੇ ਵਿੱਚ ਜਿਹੜਾ ਆ ਉੱਤਮ ਮਾਰਗ ਹੈ। ਤਾਂ ਜਦੋਂ ਅਸੀਂ ਸਾਰੇ ਗੁਰੂ ਸਾਹਿਬਾਨ ਦਾ ਜੀਵਨ ਦੇਖਦੇ ਹਾਂ ਜਾਂ ਇਤਿਹਾਸ ਪੜ੍ਹਦੇ ਹਾਂ ਤਾਂ ਗੁਰੂ ਸਾਹਿਬਾਨ ਨੇ ਬਹੁਤ ਸਾਰੀਆਂ ਜਿਹੜੇ ਸਮਾਜਿਕ ਕਾਰਜ ਆ ਉਹ ਸੇਵਾ ਦੇ ਥਰੂ ਕੀਤੇ ਜਾਂ ਸੰਗਤ ਤੋਂ ਕਰਵਾਏ। ਤਾਂ ਜਦੋਂ ਅਸੀਂ ਗੁਰੂ ਅਰਜਨ ਦੇਵ ਸਾਹਿਬ ਦੀ ਪੜ੍ਹੀਏ ਸਾਰੀ ਹਿਸਟਰੀ ਤਾਂ ਉਸ ਟਾਈਮ ਦੇ ਉੱਤੇ ਚੇਚਕ ਦਾ ਰੋਗ ਫੈਲਿਆ ਸੀ। ਗੁਰੂ ਸਾਹਿਬ ਨੇ ਆਪ ਜਾ ਕੇ ਜਿਹੜੇ ਚੇਚਕ ਦੇ ਰੋਗ ਤੋਂ ਗ੍ਰਸਤ ਲੋਕ ਸੀ ਉਹਨਾਂ ਦੀ ਸੇਵਾ ਕੀਤੀ। ਤਾਂ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਕਾਲ ਪੈ ਗਿਆ ਸੀਗਾ, ਤਾਂ ਗੁਰੂ ਸਾਹਿਬ ਨੇ ਉਸ ਵੇਲੇ ਬਹੁਤ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਸੰਗਤ ਨੂੰ ਪ੍ਰੇਰ ਕੇ ਖੂਹ ਲਗਵਾਏ ਤਾਂ ਕਿ ਜਿਹੜਾ ਖੇਤੀ ਦੀ ਉਪਜ ਜਿਹੜੀ ਆ ਉਹ ਵਧੇ। ਤਾਂ ਉਸੇ ਲੜੀ ਦੇ ਵਿੱਚ ਆਮ ਤੌਰ ਤੇ ਅਸੀਂ ਸੁਣਦੇ ਹਾਂ ਛੇਹਰਟਾ ਸਾਹਿਬ, ਉਹ ਬੇਸਿਕਲੀ ਨਾਂ ਜਿਹੜਾ ਬਣਿਆ ਹੈ ਛੇ ਹਰਟਾ ਹੈ, ਕਿਉਂਕਿ ਪਾਣੀ ਦੀ ਲੋੜ ਪੂਰੀ ਨਹੀਂ ਹੁੰਦੀ ਸੀ। ਤਾਂ ਉਸ ਵੇਲੇ ਗੁਰੂ ਸਾਹਿਬ ਨੇ ਪਾਣੀ ਲੋੜ ਪੂਰੀ ਕਰਨ ਦੇ ਲਈ ਇੱਕੋ ਖੂਹ ਦੇ ਵਿੱਚ ਇੱਕ ਤੋਂ ਵੱਧ ਜਿਹੜੇ ਆ ਉਹ ਜਿਹੜੀਆਂ ਮਾਲ ਜਿਹੜੀਆਂ ਪਾਤੀਆਂ ਕਿ ਦੋ ਮਾਲ ਤਿੰਨ ਮਾਲ, ਤਾਂ ਉੱਥੇ ਛੇਹਰਟਾ ਸਾਹਿਬ ਦੇ ਵਿੱਚ 6 ਹਰਟ ਜਿਹੜੇ ਆ ਉਹ 6 ਮਾਲ ਪਾਤੀਆਂ ਤਾਂ ਕਿ ਇੱਕੋ ਖੂਹ ਜਿਹੜਾ ਆ, ਕਿਉਂਕਿ ਖੂਹ ਨੂੰ ਜਿਹੜਾ ਪੁੱਟਣ ਦਾ ਕਾਰਜ ਸੀ ਬਹੁਤ ਲੰਬਾ ਸੀ, ਤਾਂ ਉਹ ਜਿਹੜਾ ਕਾਰਜ ਆ ਪਾਣੀ ਦੀ ਲੋੜ ਪੂਰੀ ਹੋ ਸਕੇ ਤਾਂ ਉਹਨੂੰ 6 ਹਰਟਾਂ ਦਾ ਜਿਹੜਾ ਮਾਡਲ ਆ ਤਾਂ ਉੱਥੇ ਛੇਹਰਟਾ ਜਿਹੜਾ ਅਸੀਂ ਕਹਿੰਦੇ ਆ। ਤਾਂ ਇਸ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਅਸੀਂ ਜਦੋਂ ਗੱਲ ਕਰਦੇ ਆ ਤਾਂ ਮਾਲਵਾ ਰਿਟਰਨ ਦੀ ਗੱਲ ਕਰਦੇ ਆ ਤਾਂ ਉਸ ਵੇਲੇ ਜਿਹੜਾ ਬਾਂਗਰ ਦਾ ਇਲਾਕਾ ਸੀ ਉਹਦੇ ਵਿੱਚ ਨਸ਼ਿਆਂ ਦਾ ਬਹੁਤ ਪ੍ਰਕੋਪ ਸੀ। ਤਾਂ ਗੁਰੂ ਸਾਹਿਬ ਨੇ ਸੰਗਤ ਨੂੰ ਪ੍ਰੇਰਿਆ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਤੇ ਉਸ ਵੇਲੇ ਨਸ਼ਿਆਂ ਦੇ ਕਾਰਨ ਜਿਹੜਾ ਆਮ ਤੌਰ ਤੇ ਲੋਕ ਲਥਾਰਜਿਕ ਹੋ ਜਾਂਦੇ ਆ, ਤਾਂ ਬਾਂਗਰ ਦੇ ਵਿੱਚ ਸਮੱਸਿਆ ਸੀ ਕਿ ਪਾਣੀ ਬਹੁਤ ਖਾਰਾ ਸੀ, ਆਮ ਤੌਰ ਤੇ ਲੋਕਾਂ ਨੇ ਮਿਹਨਤ ਕਰਨ ਦੀ ਪ੍ਰਵਿਰਤੀ ਨਹੀਂ ਸੀ। ਤਾਂ ਗੁਰੂ ਸਾਹਿਬ ਨੇ ਪ੍ਰੇਰਿਆ ਤੇ ਕਿਉਂਕਿ ਉੱਪਰ ਜਿਹੜੇ ਖੂਹ ਸੀਗੇ ਉਹਨਾਂ ਦਾ ਪਾਣੀ ਖਾਰਾ ਸੀ, ਉਸ ਕਰਕੇ ਡੰਗਰ ਪਾਲਣੇ ਵੀ ਮੁਸ਼ਕਲ ਸੀ, ਦੁੱਧ ਦੀ ਬੜੀ ਕਿੱਲਤ ਸੀ। ਤਾਂ ਗੁਰੂ ਸਾਹਿਬ ਨੇ ਸੰਗਤ ਨੂੰ ਪ੍ਰੇਰ ਕੇ ਇੱਕ ਜਿਹੜਾ ਉਹ ਡੂੰਘੇ ਖੂਹ ਪੁੱਟਣ ਦਾ ਕਾਰਜ ਸ਼ੁਰੂ ਕਰਵਾਇਆ ਤੇ ਉਹਦੇ ਨਾਲ ਉਸ ਇਲਾਕੇ ਦੇ ਵਿੱਚ ਖੁਸ਼ਹਾਲੀ ਆਈ, ਨਸ਼ਿਆਂ ਦਾ ਜਿਹੜਾ ਪ੍ਰਕੋਪ ਘਟਿਆ। ਤੇ ਗੁਰੂ ਸਾਹਿਬ ਨੇ ਆਪ ਜੋ ਸੰਗਤ ਭੇਟਾ ਕਰਦੀ ਸੀ ਉਹਦੇ ਵਿੱਚੋਂ ਜੋ ਉੱਥੇ ਗਰੀਬ ਲੋਕ ਸੀ ਉਹਨਾਂ ਨੂੰ ਆਪਣੇ ਲਵੇਰੀਆਂ ਜੋ ਗਾਵਾਂ ਮੱਝਾਂ ਖਰੀਦ ਕੇ ਦਿੱਤੀਆਂ ਤਾਂ ਕਿ ਉਹ ਜਿਹੜੇ ਆਪਣਾ ਜੀਵਨ ਪੱਧਰ ਜਿਹੜਾ ਉਹਨਾਂ ਲੋਕਾਂ ਦਾ ਉੱਚਾ ਹੋ ਸਕੇ। ਤੇ ਉਹ ਸਾਰਾ ਜਿਹੜਾ ਕਾਰਜ ਆ ਸੇਵਾ ਦੇ ਥਰੂ ਹੋਇਆ। ਆਮ ਤੌਰ ਤੇ ਜਦੋਂ ਅਸੀਂ ਨਿੱਜੀ ਤੌਰ ਤੇ ਸੇਵਾ ਕਰਦੇ ਹਾਂ ਤਾਂ ਅਸੀਂ ਕਹਿੰਦੇ ਕਿ ਸੇਵਾ ਜਿਹੜੀ ਆ ਉਹ ਅਹੰਕਾਰ ਦੀ ਨਿਵਰਤੀ ਕਰਦੀ ਆ। ਤੇ ਜਦੋਂ ਅਸੀਂ ਸਮੂਹਿਕ ਰੂਪ ਦੇ ਵਿੱਚ ਸੇਵਾ ਕਰਦੇ ਹਾਂ ਤਾਂ ਉੱਥੇ ਜਿਹੜਾ ਆ ਹੰਕਾਰ ਤੋਂ ਬਿਨਾਂ ਇੱਕ ਨਵਾਂ ਆਦਰਸ਼ ਸਥਾਪਿਤ ਹੁੰਦਾ ਆ, ਜਿਹਦੇ ਵਿੱਚ ਅਸੀਂ ਬਹੁਤ ਸਾਰੀਆਂ ਜੋ ਸਮਾਜਿਕ ਅਲਾਮਤਾਂ ਆ ਜਾਂ ਸਾਡੀਆਂ ਦੇਹ ਬਿਮਾਰੀਆਂ ਆ, ਤਾਂ ਉਹਦੇ ਤੋਂ ਅਸੀਂ ਛੁਟਕਾਰਾ ਪਾਉਂਦੇ ਆ। ਤਾਂ ਇਹਦੇ ਬਾਰੇ ਦੇ ਵਿੱਚ ਸਾਖੀ ਪੋਥੀ ਦੇ ਵਿੱਚ ਇੱਕ ਹੰਡਿਆਈ ਦੀ ਸਾਖੀ ਹੈ ਕਿ ਉੱਥੇ ਪਿੰਡ ਹੰਡਿਆਈ, ਜਿੱਥੇ ਕਿ ਬਰਨਾਲੇ ਦੇ ਨਾਲ ਗੁਰੂਸਰ ਹੈ ਅੱਜ ਕੱਲ੍ਹ ਨਾਂ ਉਹਦਾ, ਤਾਂ ਉੱਥੇ ਗੁਰੂ ਤੇਵਰ ਸਾਹਿਬ ਜਾਂਦੇ ਆ ਤਾਂ ਉੱਥੇ ਕਾਫੀ ਲੋਕ ਜਿਹੜੇ ਚਮੜੇ ਦਾ ਕੰਮ ਕਰਦੇ ਸੀ, ਤਾਂ ਛੱਪੜ ਦੇ ਵਿੱਚ ਚਮੜਾ ਦੱਬਦੇ ਸੀ, ਤਾਂ ਕਾਫੀ ਸਾਰੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਹੁੰਦੀਆਂ ਸੀ। ਤਾਂ ਇੱਕ ਜ਼ਿਮੀਂਦਾਰ ਜਾਂਦੇ ਆ ਕਿ ਸਾਡੇ ਜਿਹੜੇ ਲੋਕਾਂ ਦੀ ਮੌਤ ਬਹੁਤ ਹੁੰਦੀ ਆ ਇੱਥੇ, ਤਾਂ ਗੁਰੂ ਸਾਹਿਬ ਕਹਿੰਦੇ ਵੀ ਛੱਪੜ 'ਚ ਇਸ਼ਨਾਨ ਕਰਿਆ ਕਰੋ। ਉਹ ਕਹਿੰਦੇ ਛੱਪੜ 'ਚ ਇਸ਼ਨਾਨ ਅਸੀਂ ਕਿਸ ਤਰ੍ਹਾਂ ਕਰੀਏ, ਇੱਥੇ ਤਾਂ ਚਮਾਰ ਜਿਹੜੇ ਆ ਚਮੜਾ ਦੱਬਦੇ ਆ, ਇੰਨੀ ਮੁਸ਼ਕ ਆਉਂਦੀ ਆ ਇੱਥੋਂ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਆਪਾਂ ਛੱਪੜ ਨੂੰ ਸਾਫ਼ ਕਰਦੇ ਆ, ਤੇ ਪਿੰਡ ਦੇ ਵਿੱਚੋਂ ਲੋਕ ਆਪਣੇ ਜੋ ਤਸਲੇ ਆ ਜਾਂ ਟੋਕਰੇ ਆ, ਕਹੀਆਂ ਲੈ ਕੇ ਜਾਂਦੇ ਆ। ਉਹ ਤੋਂ ਪਹਿਲਾਂ ਹੀ ਗੁਰੂ ਸਾਹਿਬ ਜਿਹੜੀ ਆ ਉਹ ਕਾਰ ਸੇਵਾ ਸ਼ੁਰੂ ਕਰ ਦਿੰਦੇ ਆ, ਆਪਣੇ ਦੁਸ਼ਾਲੇ ਦੇ ਵਿੱਚ ਜਿਹੜੀ ਗਾਰ ਕੱਢ ਕੇ ਆ ਉਹ ਬਾਹਰ ਸੁੱਟਣੀ ਸ਼ੁਰੂ ਕਰਦੇ ਆ। ਤਾਂ ਉਹਦੇ ਨਾਲ ਜਿਹੜਾ ਆ ਛੱਪੜ ਜਿਹੜਾ ਸਾਫ਼ ਹੋ ਜਾਂਦਾ, ਸੰਗਤ ਜਦੋਂ ਸਾਰੀ ਰਲ ਕੇ ਕਾਰਜ ਕਰਦੀ ਆ। ਤਾਂ ਉੱਥੇ ਜਿਹੜਾ ਇੱਕ ਬੜਾ ਵੱਡਾ ਸੰਕੇਤ ਹੈ ਕਿ ਸਿਰਫ ਉਹ ਛੱਪੜ ਦੇ ਵਿੱਚੋਂ ਗਾਰ ਨਹੀਂ ਨਿਕਲੀ, ਜੋ ਜਾਤ ਪਾਤ ਦਾ ਇੱਕ ਭੇਦਭਾਵ ਸੀ ਬਹੁਤ ਵੱਡਾ, ਉਹ ਉੱਥੇ ਖਤਮ ਹੁੰਦਾ ਹੈ ਕਿ ਸਾਰਿਆਂ ਨੇ ਸਮੂਹਿਕ ਤੌਰ ਤੇ ਸੇਵਾ ਕੀਤੀ। ਜੋ ਪਿੰਡ ਦੇ ਵਿੱਚ ਬਿਮਾਰੀਆਂ ਸਨ ਉਹਨਾਂ ਤੋਂ ਛੁਟਕਾਰਾ ਹੋਇਆ ਦੇਹ ਰੋਗ ਤੋਂ। ਤਾਂ ਇਸ ਤਰ੍ਹਾਂ ਜੋ ਬੇਇਤਫਾਕੀ ਸੀ ਪਿੰਡ ਦੇ ਵਿੱਚ ਉਹ ਖਤਮ ਹੋਈ। ਸੋ ਇਸ ਤਰ੍ਹਾਂ ਸੇਵਾ ਜਿਹੜੀ ਆ ਉਹ ਬਹੁਤ ਵੱਡੇ ਕਾਰਜਾਂ ਨੂੰ ਜਿਹੜੇ ਜਨਮ ਦਿੰਦੀ ਆ। ਤੇ ਸਭ ਤੋਂ ਵੱਡਾ ਜਿਹੜੀ ਗੱਲ ਹੈ ਕਿ ਸੇਵਾ ਜਿਹੜੀ ਆ ਉਹ ਨਿਸ਼ਕਾਮ ਸੇਵਾ ਦਾ ਕਨਸੈਪਟ ਜਿਹੜਾ ਸਿੱਖੀ ਦੇ ਵਿੱਚ ਆਇਆ ਹੈ, ਤਾਂ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਗੁਰੂ ਸਾਹਿਬ ਨੇ ਨਿਸ਼ਕਾਮ ਸੇਵਾ ਦੇ ਕਨਸੈਪਟ ਨੂੰ ਜਿੱਥੇ ਸਾਨੂੰ ਦਿੱਤਾ ਹੈ, ਤਾਂ ਉੱਥੇ ਬਹੁਤ ਹੀ ਵੱਡਾ ਜਿਹੜਾ ਆਪ ਵੀ ਇਸ ਦਿਸ਼ਾ ਦੇ ਵਿੱਚ ਕਾਰਜ ਕੀਤਾ ਹੈ। ਅਸੀਂ ਜਾਣਦੇ ਹਾਂ ਕਿ ਗੁਰੂ ਰਾਮਦਾਸ ਜੀ ਦੇ ਸੁਪੁੱਤਰ ਬਾਬਾ ਪ੍ਰਿਥੀ ਚੰਦ ਜੀ, ਉਹਨਾਂ ਬਾਰੇ ਜਦੋਂ ਪੜ੍ਹੋ ਅਸੀਂ ਤਾਂ ਦੇਖਦੇ ਹਾਂ ਕਿ ਲੰਗਰ ਦੇ ਵਿੱਚ ਬਹੁਤ ਵੱਡੀ ਸੇਵਾ ਕਰਦੇ ਸੀ ਉਹ। ਲੰਗਰ ਦਾ ਸਾਰਾ ਪ੍ਰਬੰਧ ਜਾਂ ਜੋ ਵੀ ਮਾਇਆ ਆਉਂਦੀ ਸੀ ਤਾਂ ਉਹਦਾ ਸਾਰਾ ਪ੍ਰਬੰਧ ਜਿਹੜਾ ਆ ਉਹ ਬਾਬਾ ਪ੍ਰਿਥੀ ਚੰਦ ਜੀ ਦੇਖਦੇ ਸੀ। ਪਰ ਕਿਤੇ ਨਾ ਕਿਤੇ ਉਹ ਗੁਰੂ ਆਸ਼ੇ ਦੇ ਅਨੁਸਾਰ ਆਪਣੇ ਮਨ ਦੇ ਵਿੱਚੋਂ ਹੰਕਾਰ ਨਹੀਂ ਗਵਾ ਸਕੇ, ਤਾਂ ਉਹੀ ਕਾਰਨ ਬਣਿਆ ਕਿ ਬਾਬਾ ਪ੍ਰਿਥੀ ਚੰਦ ਇੰਨੇ ਪ੍ਰਬੰਧ ਦੇ ਵਿੱਚ ਸਮਰੱਥ ਹੁੰਦੇ ਹੋਏ ਵੀ ਗੁਰੂ ਰਾਮਦਾਸ ਜੀ ਦੀ ਖੁਸ਼ੀ ਪ੍ਰਾਪਤ ਨਹੀਂ ਕਰ ਸਕੇ। ਤੇ ਜਿਹੜੀ ਪਦਵੀ ਆ, ਗੁਰੂ ਪਦਵੀ ਆ, ਉਹ ਗੁਰੂ ਅਰਜਨ ਦੇਵ ਜੀ ਨੂੰ ਬਖਸ਼ਿਸ਼ ਹੁੰਦੀ ਆ, ਜਿਨ੍ਹਾਂ ਦੇ ਵਿੱਚ ਸਾਰੇ ਗੁਣ ਜਿਹੜੇ ਆ ਉਹ ਮੌਜੂਦ ਸਨ। ਸੋ ਇਸ ਕਰਕੇ ਜਦੋਂ ਅਸੀਂ ਸੇਵਾ ਵੱਲ ਗੱਲ ਕਰਦੇ ਹਾਂ ਤਾਂ ਅਸੀਂ ਵਿਦਿਅਕ ਸੰਸਥਾ ਦੇ ਵਿੱਚ ਬੈਠੇ ਹਾਂ, ਤਾਂ ਪਹਿਲਾਂ ਸਰਦਾਰ ਰਵਿੰਦਰ ਸਿੰਘ ਜੀ ਨੇ ਗੱਲ ਕੀਤੀ ਹੈ ਕਿ ਸਾਨੂੰ ਵਿੱਦਿਆ ਦੇ ਵਿੱਚ ਵੀ ਜਿਹੜੀ ਸੇਵਾ ਦਾ ਕਾਰਜ ਕਰਨਾ ਚਾਹੀਦਾ ਆ। ਬੇਸ਼ੱਕ ਕਿਸੇ ਹੱਦ ਤੱਕ ਕਾਰਜ ਹੋ ਰਹੇ ਆ, ਪਰ ਸਿੱਖੀ ਦੇ ਵਿੱਚ ਇਸ ਵਿੱਦਿਆ ਦੇ ਕਾਰਜਾਂ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਇਹ ਭਾਈ ਗੁਰਦਾਸ ਜੀ ਕਹਿੰਦੇ ਆ ਕਿ ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਇੱਕ ਸਿੱਖ ਕੋ ਸ਼ਬਦ ਸਿਖਾਏਗਾ ਸਿਖਾਏਗਾ। ਤਾਂ ਇਸ ਤਰ੍ਹਾਂ ਜੇ ਅਸੀਂ ਸਾਰੇ ਉਹਨਾਂ ਗੱਲਾਂ ਵੱਲ ਧਿਆਨ ਦਈਏ ਤਾਂ ਜਿੱਥੇ ਅਸੀਂ ਬਾਕੀ ਖੇਤਰਾਂ ਦੇ ਵਿੱਚ, ਲੰਗਰ ਦੇ ਵਿੱਚ ਜਾਂ ਹੋਰ ਖੇਤਰਾਂ ਦੇ ਵਿੱਚ ਸੇਵਾ ਕਰ ਰਹੇ ਹਾਂ, ਤਾਂ ਉੱਥੇ ਸਾਨੂੰ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਹੋਰ ਵੱਧ ਤਰੀਕੇ ਦੇ ਨਾਲ, ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਬੜੂ ਸਾਹਿਬ ਦੀ ਗੱਲ ਹੋ ਰਹੀ ਸੀ ਜਾਂ ਹੋਰ ਸੰਸਥਾਵਾਂ ਜਿਹੜੀਆਂ ਆ ਉਹ ਇਸ ਤਰ੍ਹਾਂ ਦੇ ਕਾਰਜ ਕਰ ਰਹੀਆਂ ਆ, ਪਰ ਇਹਨਾਂ ਯਤਨਾਂ ਨੂੰ ਹੋਰ ਵੱਡਾ ਕਰਨ ਦੀ ਲੋੜ ਹੈ, ਹੋਰ ਵੱਡਾ ਕਰਕੇ ਤੇਜ਼ ਕਰਨ ਦੀ ਲੋੜ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇ ਮੈਂ, ਕਿਉਂਕਿ ਹੁਣ ਟਾਈਮ ਘੱਟ ਆ, ਤਾਂ ਮੈਂ ਆਪਣੀ ਗੱਲ ਖਤਮ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜਾ ਅੱਜ ਦੇ ਯੁੱਗ ਦੇ ਵਿੱਚ ਜਿਸ ਤਰ੍ਹਾਂ ਦੀ ਸੰਸਾਰ ਦੀ ਸਥਿਤੀ ਬਣੀ ਹੋਈ ਹੈ, ਉਹਦੇ ਵਿੱਚ ਸੇਵਾ ਜਿਹੜੀ ਆ ਇੱਕ ਬਹੁਤ ਵੱਡਾ ਰੋਲ ਅਦਾ ਕਰ ਸਕਦੀ ਆ। ਪਿਛਲੇ ਸਮੇਂ ਦੇ ਵਿੱਚ ਹੀ ਅਸੀਂ ਦੇਖਿਆ ਕਿ ਕੋਵਿਡ ਦੀ ਬੜੀ ਵੱਡੀ ਸਮੱਸਿਆ ਆਈ ਸਾਨੂੰ 4-5 ਸਾਲ ਪਹਿਲਾਂ, ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣੇ, ਤਾਂ ਉੱਥੇ ਜਿਹੜੇ ਆਪਣੇ ਮਾਂ-ਬਾਪ ਨੂੰ ਦਾ ਸੰਸਕਾਰ ਕਰਨ ਵਾਸਤੇ ਲੋਕ ਤਿਆਰ ਨਹੀਂ ਸੀ। ਤਾਂ ਜਦੋਂ ਕੋਈ ਕਿਸੇ ਡੈਥ ਹੋ ਜਾਂਦੀ ਸੀ ਤਾਂ ਆਮ ਤੌਰ ਤੇ ਬਹੁਤ ਸਾਰੀਆਂ ਖਬਰਾਂ ਆਈਆਂ ਕਿ ਬੱਚੇ ਕਹਿ ਦਿੰਦੇ ਸੀ ਕਿ ਤੁਸੀਂ ਆਪ ਹੀ ਸੰਸਕਾਰ ਕਰ ਦਿਓ ਤੇ ਸਾਨੂੰ ਕੋਵਿਡ ਨਾ ਹੋ ਜਾਏ। ਤਾਂ ਉਸ ਦਹਿਸ਼ਤ ਦੇ ਸਮੇਂ ਦੇ ਵਿੱਚ ਵੀ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਜਿਹੜੀਆਂ ਆ ਉਹ ਅੱਗੇ ਆਈਆਂ, ਜਿਹੜੀਆਂ ਇਸ ਤਰ੍ਹਾਂ ਦੀਆਂ ਲਾਸ਼ਾਂ ਸੀ ਉਹਨਾਂ ਸੰਸਕਾਰ ਕੀਤੇ। ਤੇ ਫਿਰ ਜਦੋਂ ਸੈਕੰਡ ਵੇਵ ਕੋਵਿਡ ਦੀ ਆਉਂਦੀ ਆ ਤਾਂ ਉਸ ਵੇਲੇ ਆਕਸੀਜਨ ਦੀ ਬੜੀ ਵੱਡੀ ਘਾਟ ਹੁੰਦੀ ਆ। ਤਾਂ ਉਸ ਵੇਲੇ ਅਸੀਂ ਦੇਖਿਆ ਕਿ ਯੂਪੀ ਦੇ ਵਿੱਚ ਜਾਂ ਹੋਰ ਕਈ ਸਟੇਟਸ ਦੇ ਵਿੱਚ ਗਵਰਨਮੈਂਟ ਨੇ ਜਦੋਂ ਲੋਕੀ ਆਕਸੀਜਨ ਦੀ ਡਿਮਾਂਡ ਕਰਦੇ ਸੀ ਜਾਂ ਕੋਈ ਉਹ ਇਸ ਤਰ੍ਹਾਂ ਦੀ ਪੁਕਾਰ ਜਿਹੜੀ ਕਰਦੇ ਸੀ, ਤਾਂ ਗਵਰਨਮੈਂਟ ਨੇ ਕੇਸ ਦਰਜ ਕਰਨੇ ਸ਼ੁਰੂ ਕਰ ਦਿੱਤੇ। ਐਨਐਸ ਦੇ ਅੰਡਰ ਕਈ ਕੇਸ ਦਰਜ ਹੋਏ। ਤਾਂ ਉਸ ਸਮੇਂ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਸੀ, ਜਿਸ ਤਰ੍ਹਾਂ ਰਮਡੈਸੀਵੀਰ ਦਾ ਇੰਜੈਕਸ਼ਨ ਸੀ, ਲੋਕਾਂ ਨੇ ਜੋ ਕਿ 15-16 ਇੰਜੈਕਸ਼ਨ ਸੀ, ਉਹ 30-30 ਹਜ਼ਾਰ, 40-40 ਹਜ਼ਾਰ ਤੱਕ ਲੋਕਾਂ ਨੂੰ ਬਲੈਕ ਦੇ ਵਿੱਚ ਲੈਣਾ ਪਿਆ। ਤੇ ਇਸੇ ਤਰ੍ਹਾਂ ਜਿਹੜੇ ਆਕਸੀਜਨ ਦੀ ਬਲੈਕ ਸ਼ੁਰੂ ਹੋ ਗਈ ਸੀ, ਤਾਂ ਉਸ ਸਮੇਂ ਬਹੁਤ ਸਾਰੀਆਂ ਜਿਹੜੀਆਂ ਸਿੱਖ ਸੰਸਥਾਵਾਂ ਅੱਗੇ ਆਈਆਂ, ਜੋ ਆਕਸੀਜਨ ਦੇ ਫੈਕਟਰੀਆਂ ਸੀ ਜਿਹਨਾਂ ਦੀਆਂ, ਉਹਨਾਂ ਨੇ ਫ੍ਰੀ ਆਕਸੀਜਨ ਦਿੱਤੀ ਤੇ ਬਹੁਤ ਸਾਰੀਆਂ ਸੰਸਥਾਵਾਂ ਨੇ ਆਕਸੀਜਨ ਦੇ ਲੰਗਰ ਲਗਾਏ ਤੇ ਉਹਦੇ ਨਾਲ ਬਹੁਤ ਸਾਰੀ ਜਿਹੜੀ ਆ ਲੋਕਾਂ ਦੀਆਂ ਜਾਨਾਂ ਬਚੀਆਂ। ਸੋ ਇਸ ਤਰ੍ਹਾਂ ਦੇ ਜਿਹੜੇ ਸੰਕਲਪ ਆ, ਇਸੇ ਤਰ੍ਹਾਂ ਪੱਛਮੀ ਦੇਸ਼ਾਂ ਦੇ ਵਿੱਚ ਆਮ ਤੌਰ ਤੇ ਦੇਖਦੇ ਆ ਕਿ ਬਹੁਤ ਲੋਕ ਸੇਵਿੰਗ ਨਹੀਂ ਕਰਦੇ, ਤਾਂ ਉੱਥੇ ਰਾਸ਼ਨ ਪਾਣੀ ਦੀ ਕਿੱਲਤ ਸੀ, ਤਾਂ ਉੱਥੇ ਵੀ ਸਾਡੀਆਂ ਸਿੱਖ ਜਥੇਬੰਦੀਆਂ ਸੀ, ਉਹਨਾਂ ਨੇ ਗੁਰੂ ਸਾਹਿਬਾਨ ਦੇ ਸਿਧਾਂਤ ਦੇ ਮੁਤਾਬਕ ਜਿਹੜੇ ਵੀ ਲੋੜਵੰਦ ਸੀ ਉਹਨਾਂ ਨੂੰ ਘਰ ਘਰ ਜਾ ਕੇ ਰਾਸ਼ਨ ਦੇ ਪੈਕਟ ਦਿੱਤੇ, ਖਾਣੇ ਦੇ ਪੈਕਟ ਦਿੱਤੇ, ਤਾਂ ਕਿ ਉਹ ਲੋਕ ਜਿਹੜੇ ਆ ਆਪਣਾ ਜਿਹੜਾ ਆ ਉਹ ਜ਼ਿੰਦਗੀ ਦਾ ਨਿਰਵਾਹ ਕਰ ਸਕਣ। ਸੋ ਇਸ ਕਰਕੇ ਜਿਹੜਾ ਸੇਵਾ ਦਾ ਸੰਕਲਪ ਆ ਸਿੱਖ ਧਰਮ ਦੇ ਵਿੱਚ ਇੱਕ ਬਹੁਤ ਵੱਡਾ ਸੰਕਲਪ ਹੈ। ਜਿਸ ਤਰ੍ਹਾਂ ਗੱਲ ਕੀਤੀ ਸੀ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ, ਤਾਂ ਉਹ ਜਿਹੜੀ ਦਇਆ ਤੇ ਸੰਤੋਖ ਆ ਉਹਦੀ ਵੀ ਜਿਹੜਾ ਜਨਮ ਆ ਉਹ ਸੇਵਾ ਦੇ ਵਿੱਚੋਂ ਹੀ ਹੁੰਦਾ ਹੈ। ਤੇ ਜਦੋਂ ਅਸੀਂ ਤਨ ਮਨ ਧਨ ਦੇ ਨਾਲ ਸੇਵਾ ਕਰਾਂਗੇ ਤਾਂ ਜ਼ਰੂਰ ਅਸੀਂ ਆਪਣੇ ਮਨ ਦੇ ਵਿੱਚ ਹੌਲੇ ਹੌਲੇ ਹਉਮੈ ਜਿਹੜੀ ਆ ਉਹਦਾ ਨਾਸ ਹੋਵੇਗਾ। ਕਿਉਂਕਿ ਜਿਹੜਾ ਅਸੀਂ ਤਿਆਗ ਦੀ ਗੱਲ ਕਰਦੇ ਹਾਂ ਜਾਂ ਹਠ ਯੋਗ ਦੀ ਗੱਲ ਕਰਦੇ ਹਾਂ ਤਾਂ ਉੱਥੇ ਹੰਕਾਰ ਹੁੰਦਾ ਆ। ਇੱਕ ਹੋਰ ਜਿਹੜਾ ਵੱਡਾ ਮੈਂ ਸਿੱਖ ਸੰਕਲਪ ਦੇਖਦਾ ਹਾਂ ਕਿ ਆਮ ਤੌਰ ਤੇ ਪਰੰਪਰਾ ਜਿਹੜੀ ਪ੍ਰਚਲਿਤ ਸੀ ਉਹ ਦਾਨ ਦੀ ਸੀ। ਦਾਨ ਦੇ ਵਿੱਚ ਇੱਕ ਕੋਈ ਬੰਦਾ ਦਾਨ ਦਿੰਦਾ ਆ, ਇੱਕ ਤਾਂ ਉਹ ਕਿਸੇ ਨਾ ਕਿਸੇ ਇੱਛਾ ਪੂਰਤੀ ਵਾਸਤੇ ਦਾਨ ਦਿੰਦਾ ਹੈ, ਤਾਂ ਕਿਤੇ ਨਾ ਕਿਤੇ ਉਹਦੀਆਂ ਐਕਸਪੈਕਟੇਸ਼ਨਸ ਹਨ, ਤੇ ਦੂਜੇ ਪਾਸੇ ਇੱਕ ਦਾਨ ਲੈਣ ਵਾਲਾ ਹੈ ਜਿਹੜਾ ਕਿ ਆਪਣੇ ਆਪ ਨੂੰ ਕਿਤੇ ਨਾ ਕਿਤੇ ਹੀਨ ਭਾਵਨਾ ਮਹਿਸੂਸ ਕਰਦਾ ਹੈ। ਸਿੱਖੀ ਦੇ ਵਿੱਚ ਇਹ ਕਨਸੈਪਟ ਜਿਹੜਾ ਹੈ ਬਿਲਕੁਲ ਬਦਲ ਗਿਆ ਕਿ ਸਿੱਖ ਦਾਨ ਦਿੰਦਾ ਆ, ਪਰ ਉਹ ਗੁਰੂ ਨੂੰ ਗੁਰੂ ਗੋਲਕ ਦੇ ਵਿੱਚ, ਗੁਰੂ ਦੀ ਗੋਲਕ ਦੇ ਵਿੱਚ ਭੇਟਾ ਕਰਦਾ ਆ ਤੇ ਉਹ ਗੁਰੂ ਦਾ ਖਜ਼ਾਨਾ ਬਣ ਜਾਂਦਾ ਆ, ਤੇ ਜਿਹੜਾ ਦਾਨੀ ਆ ਉਹ ਸੇਵਕ ਬਣ ਜਾਂਦਾ ਆ।
ਸੋ ਇਹੋ ਹੀ ਇੱਕ ਜਿਹੜੀ ਖੂਬਸੂਰਤ ਹੈ ਸਿੱਖੀ ਦਾ ਜਿਹੜਾ ਸੇਵਾ ਦਾ ਸੰਕਲਪ ਹੈ ਕਿ ਦਾਨੀ ਹੁੰਦੇ ਹੋਏ ਵੀ ਉਹ ਸੇਵਕ ਹੈ। ਤਾਂ ਇਹੀ ਜਿਹੜਾ ਕਨਸੈਪਟ ਹੈ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ। ਤੇ ਅੱਜ ਦੇ ਦੁਨੀਆ ਦੇ ਵਿੱਚ ਜੇ ਅਸੀਂ ਆਪਣੇ ਦੁਨੀਆ ਨੂੰ ਬਹੁਤ ਵਧੀਆ ਬਣਾਉਣਾ ਹੈ, ਵਧੀਆ ਤਰੀਕੇ ਨਾਲ ਰਹਿਣਾ ਹੈ, ਤਾਂ ਜਿਹੜਾ ਵੰਡ ਛਕੋ ਦਾ ਕਨਸੈਪਟ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਥੋੜੀ ਆਬਾਦੀ ਜਿਹੜੀ ਆ ਉਹ ਦੁਨੀਆ ਦੀ ਬਹੁਤ ਵੱਡੀ ਮਾਇਆ ਇਕੱਠੀ ਕਰੀ ਬੈਠੀ ਹੈ। ਤੇ ਬੇਸ਼ੱਕ ਗਰੀਬ ਜਿਹੜਾ ਆ ਉਹ ਆਪਣੇ ਆਪ ਦਾਨ ਕਰਨਾ ਚਾਹੁੰਦਾ ਹੈ, ਪਰ ਉਹਦੇ ਕੋਲ ਸਾਧਨ ਨਹੀਂ ਹੈ। ਜਿਹਨਾਂ ਕੋਲ ਸਾਧਨ ਹੈ ਉਹ ਦਾਨ ਨਹੀਂ ਕਰਨਾ ਚਾਹੁੰਦੇ। ਤੇ ਜੇ ਅਸੀਂ ਇਹ ਗੁਰੂ ਸਾਹਿਬ ਦਾ ਮਾਡਲ ਜਿਹੜਾ ਸੇਵਾ ਦਾ ਅਪਣਾ ਲਈਏ, ਤਾਂ ਮੇਰਾ ਖਿਆਲ ਹੈ ਕਿ ਦੁਨੀਆ ਦੇ ਵਿੱਚ ਗਰੀਬੀ ਦਾ ਖਾਤਮਾ ਹੋ ਸਕਦਾ ਆ, ਹੋਰ ਜਿਹੜੀਆਂ ਇੰਨੇ ਵਿਤਕਰੇ ਆ ਉਹਨਾਂ ਦਾ ਅਸੀਂ ਖਾਤਮਾ ਕਰ ਸਕਦੇ ਹਾਂ। ਤੇ ਇਸੇ ਕਰਕੇ ਜਿਹੜੀ ਇਹ ਕਾਨਫਰੰਸ ਹੈ, ਮੈਂ ਸਮਝਦਾ ਹਾਂ ਕਿ ਇਹ ਬਹੁਤ ਮਹੱਤਵਪੂਰਨ ਹੈ ਇੱਕ ਦੁਨੀਆ ਤੱਕ ਸੰਦੇਸ਼ ਪਹੁੰਚਾਉਣ ਲਈ ਕਿ ਸੇਵਾ ਦਾ ਸੰਕਲਪ ਜਿਹੜਾ ਆ ਦੁਨੀਆ ਨੂੰ, ਸਾਰੀ ਦੁਨੀਆ ਦੇ ਵਿੱਚ ਇੱਕ ਸ਼ਾਂਤੀ ਸਥਾਪਿਤ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।